ਅੱਗੇ ਆ ਜਾਓ, ਸੁਣੋ ਦਰਾਣੀ ਸੁਣੋ ਜਠਾਣੀ ਸੁਣੋ ਦਰਾਣੀ, ਅਚਰਜ ਇੱਕ ਭਇਓ।
ਹੂੰ।
ਬੰਤਾ ਸਿੰਘ ਨੇ ਕਹਿ ਦਿੱਤਾ ਵੀ ਮਾਤਾ ਨੇ ਇਕੱਠੀਆਂ ਕਰ ਲਈਆਂ ਵੀ ਦਰਾਣੀਆਂ ਜਠਾਣੀਆਂ, ਭਾਵੇਂ ਕੋਈ ਹੋਵੇ ਵੀ ਨਾ ਉਹਨਾਂ ਦੀ, ਕਬੀਰ ਸਾਹਿਬ ਦੀ ਭਾਵੇਂ ਕੋਈ ਚਾਚੀ ਤਾਈ ਹੋਵੇ ਵੀ ਨਾ, ਪਰ ਉਹਨਾਂ ਨੇ ਬਣਾਤੀ ਕਹਾਣੀ।
ਬਿਲਕੁਲ।
ਇੱਕ ਨਾ ਸ਼ਬਦ ਆ ਕਬੀਰ ਸਾਹਿਬ ਦਾ ਹੀ, ਉਹ 'ਚ ਲੌਰੀ ਲੌਰੀ ਨਾ ਆਉਂਦਾ, ਜਾਂ ਸ਼ਬਦ ਆ ਵੀ ਭੈੜੀ ਮੱਤ ਤੇ ਚੰਗੀ ਮੱਤ ਦੀ ਪਹਿਲੀ ਕੁਜਾਤ ਕਰੂਪ ਕੁਲੱਖਣੀ, ਉਹ 'ਚ ਵੀ ਕਹਾਣੀ ਬਣਾਤੀ।
ਹਾਂ।
ਪਹਿਲੀ ਵਹੁਟੀ ਜਿਹੜੀ ਸੀਗੀ ਕਬੀਰ ਸਾਹਿਬ ਦੀ, ਆਹੋ ਮਰ ਗਈ ਤੇ ਨਵੀਂ ਲੈ ਆਏ।
ਉਹ ਕਬੀਰ ਸਾਹਿਬ ਦੀ ਮਰ ਗਈ, ਉਹ ਕੁਜਾਤ ਕੁਲੱਛਣੀ ਸੀ, ਦੂਜੀ ਆ ਗਈ। ਮਤਲਬ ਮਤਲਬ ਉਹ ਆਪਣੇ ਹਿਸਾਬ ਨਾਲ ਜੋ ਜਿੱਥੇ ਜਿੰਨੀ ਕੁ ਮੱਤ ਹੁੰਦੀ ਉਹਦੇ ਹਿਸਾਬ ਨਾਲ ਉੱਥੇ ਉਹ ਗੱਲ ਲਾਉਂਦੇ ਆ।
ਹਾਂ, ਏਦਾਂ ਇਹਨਾਂ ਨੇ ਦਰਾਣੀ ਤੇ ਜਠਾਣੀ ਬਿਠਾਤੀ।
ਠੀਕ ਹੈ। ਹਾਂਜੀ, ਹੁਣ ਦਰਾਣੀ ਜਠਾਣੀ ਬਿਠਾਤੀ ਇਹਦੇ।
ਹੁਣ ਇਹ ਗੱਲ ਕਲੀਅਰ ਕਰ ਲਓ ਵੀ ਦਰਾਣੀ ਤੇ ਜਠਾਣੀ ਕੌਣ ਆ। ਮਾਤਾ ਦੀ ਕਲੀਅਰ ਹੋ ਗਈ, ਪਿਤਾ ਕਲੀਅਰ ਹੋ ਗਿਆ ਤੁਹਾਡਾ। ਦੋ ਆ ਬੜੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਨਾਲ ਚੱਲਦੀਆਂ ਆ, ਉਹਨਾਂ ਦਾ ਨਾਂ ਆ, ਇੱਕ ਦਾ ਨਾਂ ਆਸ਼ਾ ਤਾਈ ਆ ਤੇ ਇੱਕ ਦਾ ਨਾਂ ਤ੍ਰਿਸ਼ਨਾ ਤਾਈ ਆ। ਤ੍ਰਿਸ਼ਨਾ ਚਾਚੀ, ਜਠਾਣੀ ਤੇ ਦਰਾਣੀ। ਆਸ਼ਾ ਤਾਈ ਉਹਨੂੰ ਕਹਿੰਦੇ ਵੀ ਆਸ਼ਾ ਤਾਈ ਆ, ਇਰੋਨਿਕਲੀ ਆਸ਼ਾ ਨੂੰ ਆਸ਼ਾ ਤਾਈ ਵੀ ਕਹਿੰਦੇ ਆ। ਤੇ ਦੂਜੀ ਹੈਗੀ ਤ੍ਰਿਸ਼ਨਾ। ਆਸ਼ਾ ਤੇ ਤ੍ਰਿਸ਼ਨਾ, ਇਹ ਦੋ ਜਿਹੜੀਆਂ ਦਰਾਣੀਆਂ ਤੇ ਜਠਾਣੀਆਂ ਸੀ। ਸੁਣੋ ਦਰਾਣੀ ਸੁਣੋ ਜਠਾਣੀ, ਭੈੜੀ ਮੱਤ ਕਹਿੰਦੀ ਵੀ ਅੱਜ ਉਹ ਆਸ਼ਾ ਤੇ ਤ੍ਰਿਸ਼ਨਾ ਜਿਹੜੀਆਂ ਰੋਜ਼ ਮੇਰੇ ਤੇ ਪ੍ਰਭਾਵ ਪਾਉਂਦੀਆਂ ਸੀ, ਸੁਣੋ ਆਹ ਕੀ ਹੋ ਗਿਆ, ਆਹ ਕਿਹੜਾ ਭਾਣਾ ਵਰਤ ਗਿਆ ਮੇਰੇ ਨਾਲ।
ਬਿਲਕੁਲ।
ਸਾਤ ਸੂਤ ਇਨ ਮੁੰਡੀਆਂ ਖੋਏ, ਇਹ ਮੁੰਡੀਆਂ ਕਿਉਂ ਨਾ ਮੋਇਓ। ਕਹਿੰਦੇ ਮਰ ਕਿਉਂ ਨਹੀਂ ਗਿਆ ਇਹ, ਇਹ ਮਰ ਕਿਉਂ ਨਹੀਂ ਗਿਆ, ਇਹਨੇ ਸਾਰਾ ਕੰਮ ਹੀ ਛੱਡਤਾ ਜਿਹੜਾ ਆਲੇ ਦੁਆਲੇ ਵਾਲਾ ਸਵਾਦ ਲੈਣ ਵਾਲਾ ਸੀਗਾ, ਮਾਇਆ ਵਾਲਾ ਸਾਰਾ ਚੱਕਰ ਸੀ। ਸਾਤ ਸੂਤ ਇਨ ਮੁੰਡੀਆਂ ਖੋਏ, ਉਹ ਸਾਰਾ ਕੁਝ ਛੱਡ ਹੀ ਬੈਠਾ, ਇਹ ਮੁੰਡੀਆਂ ਕਿਉਂ ਨਾ ਮੋਇਓ, ਮਰ ਕਿਉਂ ਨਹੀਂ ਗਿਆ ਇਹ। ਇਹ ਭੈੜੀ ਮੱਤ ਕਹਿ ਰਹੀ ਅੰਦਰੋਂ। ਸਰਬ ਸੁੱਖਾਂ ਕਾ ਏਕ ਹਰ ਸੁਆਮੀ ਸੋ ਗੁਰ ਨਾਮ ਦਇਓ। ਹੁਣ ਇੱਥੇ ਆ ਕੇ ਸਿਧਾਂਤ ਸ਼ੁਰੂ ਹੋ ਗਿਆ। ਕਹਿੰਦੇ ਜਿਹੜੇ ਸਾਰੇ ਸੁੱਖਾਂ ਦਾ ਇੱਕ ਸੁਆਮੀ ਹੈ ਨਾ, ਸੋ ਗੁਰੂ, ਗੁਰੂ ਦੇ ਰਾਰੇ ਨੂੰ ਸਿਹਾਰੀ ਲੱਗੀ ਹੋਈ, ਗੁਰੂ ਨੇ ਨਾਮ ਮੰਮੇ ਨੂੰ ਔਂਕੜ ਲੱਗਾ ਹੋਇਆ, ਇੱਕ ਵਚਨ ਗੁਣ ਦਿਓ ਦੇ ਦਿੱਤੇ, ਉਹ ਗੁਣ ਗੁਰੂ ਨੇ ਮੈਨੂੰ ਦੇ ਦਿੱਤੇ, ਜਿਹੜਾ ਸਾਰਿਆਂ ਦਾ ਸੁਆਮੀ ਹੈ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ। ਹੁਣ ਅੱਗੇ ਐਗਜ਼ਾਮਪਲ ਦਿੱਤੀ ਆ ਹਿੰਦੂ ਮਿਥੋਲੋਜੀ ਚੋਂ, ਇਹ ਉਹਨੂੰ ਵੀ ਪ੍ਰਮੋਟ ਕਰ ਜਾਂਦੇ ਆ। ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ। ਹੁਣ ਕਹਾਣੀ ਸੀ ਪ੍ਰਹਿਲਾਦ ਜਿਹੜਾ ਸੀਗਾ ਉਹਨੂੰ ਮਾਰਨਾ ਸੀਗਾ ਤੇ ਹਰਨਾਕਸ਼ ਨੇ ਕਿੱਦਾਂ ਮਾਰਿਆ, ਉਹ ਸਾਰੀ ਕਹਾਣੀ ਸਾਰਿਆਂ ਨੇ ਸੁਣੀ ਹੋਈ ਆ।
ਹਾਂਜੀ।
ਉਹਦੀ ਐਗਜ਼ਾਮਪਲ ਦੇ ਕੇ ਕਹਿ ਰਹੇ ਆ, ਪਰ ਇੱਥੇ ਕੀਵਰਡ ਹੈਗਾ ਸੰਤ। ਜਦੋਂ ਪ੍ਰਹਿਲਾਦ ਸੰਤ ਬਣ ਗਿਆ, ਸੰਤਾਂ ਦੀ ਸੰਗਤ 'ਚ ਆ ਗਿਆ, ਜਦੋਂ ਉਹਨੂੰ ਸਮਝ ਆ ਗਈ, ਜਦੋਂ ਉਹਨੇ ਗੁਣਾਂ ਨੂੰ ਧਾਰਨ ਕਰ ਲਿਆ, ਜਦੋਂ ਗੁਣਾਂ ਦਾ ਖਜ਼ਾਨਾ ਉਹਦੇ ਐਸ ਮੰਡਲ ਦੇ ਵਿੱਚ ਵਸ ਗਿਆ ਪ੍ਰਹਿਲਾਦ ਨੇ, ਪੈਜ ਰਾਖੀ ਹਰਨਾਕਸ਼ ਨੱਖ ਬਦਰਿਓ, ਉਹਨੂੰ ਵੀ ਬਚਾ ਲਿਆ, ਉਹ ਬਚ ਗਿਆ।
ਕੰਮ ਕਰ ਲਿਆ।
ਉਹ ਆਪਣੇ ਨਹੁੰਆਂ ਨਾਲ ਨੱਖ ਜਿਹੜੇ ਹਰਨਾਕਸ਼ ਦੇ ਸੀ ਉਹ ਨਹੀਂ ਮਾਰ ਸਕਿਆ। ਹੁਣ ਇਹ ਇਹ ਜੇ ਬਾਕੀ ਸਾਰੇ ਭਾਵ ਅਰਥ ਆ ਤੇ ਇੱਥੇ ਵੀ ਭਾਵ ਅਰਥ ਹੀ ਲੈਣੇ ਪੈਣੇ ਆ। ਉਹ ਜਿਹੜਾ ਅੰਦਰ ਦਾ ਲੋਭ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਹਰਨਾਕਸ਼ ਆ ਨਾ, ਜਦੋਂ ਨਹੁੰ ਮਾਰਦਾ ਤੁਹਾਨੂੰ, ਤੇ ਉਦੋਂ ਸੰਤ ਬਣ ਕੇ, ਪ੍ਰਹਲਾਦ ਬਣ ਕੇ ਤੁਸੀਂ ਬਚਣਾ ਆ, ਜਿੱਦਾਂ ਪ੍ਰਹਲਾਦ ਬਚਿਆ ਸੀ, ਗੁਣਾਂ ਨੇ ਬਚਾਉਣਾ ਤੁਹਾਨੂੰ ਉੱਥੇ।
ਨੇ ਬਚਾਉਣਾ ਤੁਹਾਨੂੰ। ਹਰਨਾਕਸ਼ ਨੇ ਤੇ ਅਟੈਕ ਕਰਨਾ ਹੈ, ਜਿਹੜੇ ਮਾੜੇ ਗੁਣ ਆ ਉਹ ਅਟੈਕ ਕਰਦੇ ਬੰਦੇ ਤੇ।
ਹਾਂ।
ਉਹੀ ਜਿਹੜੀ ਆਸ਼ਾ ਤੇ ਤ੍ਰਿਸ਼ਨਾ, ਉਹੀ ਲਾਲਚ ਆਪਣੇ ਅੰਦਰ ਬਸ ਕਰਕੇ ਵੀ ਆਪਾਂ ਗਲਤ ਕੰਮ ਜਿੰਨੇ ਕਰਦੇ ਆ ਇਸੇ ਤਰੀਕੇ ਨਾਲ ਕਰਦੇ।
ਯਾ
ਜਦੋਂ ਉਹ ਆਪਣੇ ਤੇ ਹੈਵੀ ਹੁੰਦੀ ਆ, ਦਰਾਣੀ ਜਠਾਣੀ ਜਿਹੜੀ ਹੈਵੀ ਹੁੰਦੀਆਂ, ਉਸ ਤੋਂ ਬਾਅਦ ਜਿਹੜੀ ਮੱਤ ਆ ਉਹ ਪੁੱਠੇ ਕੰਮ ਕਰਦੀ ਆ।
ਬਸ ਉਹ ਪੰਜ ਪੰਜ ਬੈਠੇ ਆ ਉਧਰ ਜਿਹੜੇ ਤੁਹਾਡੇ ਚਾਚੇ ਤਾਏ ਆ, ਤੇ ਉਧਰ ਦੋ ਦਰਾਣੀਆਂ ਜਠਾਣੀਆਂ ਬੈਠੀਆਂ, ਉਹ ਸੱਤੇ ਆ ਕੇ ਤੁਹਾਡੇ ਤੇ ਅਟੈਕ ਕਰ ਦਿੰਦੇ ਆ।
ਠੀਕ ਹੈ। ਹਾਂ। ਅਟੈਕ ਕਰਦੇ ਆ।
ਤੇ ਉਹ ਨਹੁੰਆਂ ਦੇ ਨਾਲ ਐ ਜਦੋਂ ਮਾਰਦੇ ਆ ਨਾ, ਤੇ ਫਿਰ ਉਹ ਤੁਹਾਨੂੰ ਸੰਤ ਬਣ ਕੇ ਸੰਤ ਬਣ ਕੇ ਜਾਣੀ ਕਿ ਗੁਣ ਧਾਰਨ ਕਰਕੇ ਉਹ ਬਚਾਅ ਕਰਨਾ ਪੈਣਾ।
ਗੁਣ ਧਾਰ ਕੇ।